ਵੀਡੀਓ ਨਾਲ ਜੁੜੇ ਸਾਰੇ ਦੋਸਤ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਦੇ YouTube channel ਨਾਲ। ਦਿਨ ਐਤਵਾਰ ਤੇ ਤਰੀਕ ਹੈ ਸੱਤ ਜੂਨ ਦੋ ਹਜ਼ਾਰ ਚੌਵੀ। ਮੌਸਮ ਬੱਦਲਵਾਈ ਵਾਲਾ ਹੈ। ਅੱਜ ਤਾਜ਼ਾ ਤਾਜ਼ਾ ਮੀਂਹ ਪੈ ਕੇ ਹਟਿਆ। ਜੇ ਤੁਸੀਂ ਅਸਮਾਨ 'ਚ ਵੇਖੋ ਤੇ ਬਿਲਕੁਲ ਬੱਦਲ ਛਾਏ ਨੇ, ਕਿਤੇ ਵੀ ਸੂਰਜ ਦਾ ਜਾਂ ਧੁੱਪ ਦਾ ਨਾਮੋ ਨਿਸ਼ਾਨ ਨਹੀਂ ਹੈਗਾ। ਤਿੰਨ ਹਾਰਸ ਪਾਵਰ ਦੀ ਇਹ ਮੋਨੋਬਲਾਕ ਮੋਟਰ ਏ ਤੇ ਖੜੇ ਹਾਂ ਆਪਾਂ ਪਿੰਡ ਬਪਰੌਰ ਨੇੜੇ ਸ਼ੰਭੂ ਬਾਰਡਰ। ਦਸ ਪੈਨਲ ਲਾਏ ਨੇ ਇੱਥੇ ਤਿੰਨ ਸੌ ਚਾਲੀ ਵਾਟ ਦੇ ਮੋਨੋ ਟੈਕਨੋਲੋਜੀ ਦੇ। ਬਿਨਾਂ ਧੁੱਪ ਤੋਂ ਇਹ ਸੋਲਰ ਪੰਪ ਚੱਲਦਾ ਪਿਆ। ਪਾਣੀ ਬਹੁਤ ਵਧੀਆ ਕੱਢਦੀ ਪਈ ਹੈ ਮੋਟਰ ਇਸ ਟਾਈਮ ਵੀ ਬਿਨਾਂ ਧੁੱਪ ਤੋਂ ਬੱਦਲਵਾਈ ਵਾਲੇ ਮੌਸਮ ਦੇ ਵਿੱਚ। ਔਰ ਇਹ ਪਾਣੀ ਇਹਦਾ ਘਟਾਇਆ ਗਿਆ ਹੈ, ਫ੍ਰੀਕੁਐਂਸੀ ਨੂੰ ਹੋਲਡ ਕੀਤਾ ਗਿਆ, ਨਹੀਂ ਤੇ ਪਾਣੀ ਇਹ ਪੰਪ ਇਸ ਵੇਲੇ ਵੀ ਇਹੋ ਜਿਹੇ ਮੌਸਮ ਦੇ ਵਿੱਚ ਵੀ ਇਸ ਤੋਂ ਜ਼ਿਆਦਾ ਪ੍ਰੈਸ਼ਰ ਦੇ ਸਕਦਾ ਹੈ। ਬੋਰ ਕੈਵਿਟੀ ਵਾਲਾ, ਇਹਦੇ ਵਿੱਚ ਖਤਰਾ ਹੁੰਦਾ ਬੋਰ ਬਹਿਣ ਦਾ ਜੇ ਆਪਾਂ ਜ਼ਿਆਦਾ ਪ੍ਰੈਸ਼ਰ ਨਾਲ ਜ਼ਿਆਦਾ ਫਲੋ ਨਾਲ ਪਾਣੀ ਕੱਢਨੇ ਆ। ਇਸ ਕਰਕੇ ਇਸ ਪੰਪ ਦਾ ਪਾਣੀ ਜਿਹੜਾ ਹੈ ਉਹ ਫ੍ਰੀਕੁਐਂਸੀ ਨੂੰ ਹੋਲਡ ਕਰਕੇ ਇੱਥੇ ਹੀ ਸਟੇਬਲ ਕੀਤਾ ਗਿਆ ਕਿ ਪੰਪ ਇਸ ਤੋਂ ਜ਼ਿਆਦਾ ਪਾਣੀ ਨਾ ਕੱਢੇ, ਕਿਉਂਕਿ ਕੈਵਿਟੀ ਜੇ ਮੋਟਰ ਰੇਤਾ ਚੁੱਕ ਲਵੇ ਤੇ ਕੈਵਿਟੀ ਬਹਿ ਜਾਂਦੀ ਹੈ, ਨੁਕਸਾਨ ਹੋ ਜਾਂਦਾ। ਨਵਾਂ ਬੋਰ ਕੀਤਾ, ਇਸ ਕਰਕੇ ਫ੍ਰੀਕੁਐਂਸੀ ਹੋਲਡ ਕਰਕੇ ਇਸ ਪੰਪ ਦੇ ਪਾਣੀ ਨੂੰ ਇੱਥੇ ਹੀ ਰੋਕਿਆ ਗਿਆ, ਨਹੀਂ ਤੇ ਇਹੋ ਜਿਹੇ ਮੌਸਮ ਦੇ ਵਿੱਚ ਵੀ ਇਹ ਸੋਲਰ ਸਿਸਟਮ ਫੁੱਲ ਪ੍ਰੈਸ਼ਰ ਦਾ ਇਸ ਤੋਂ ਵੀ ਜ਼ਿਆਦਾ ਪਾਣੀ ਦੇ ਸਕਦਾ। ਲਗਾਤਾਰ ਸੋਲਰ ਪੰਪ ਲਾ ਰਹੇ ਹਾਂ। ਤੁਸੀਂ ਵੀ ਕੋਈ ਸੋਲਰ ਪੰਪ ਲਵਾਉਣਾ ਚਾਹੁੰਦੇ ਹੋ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਚੰਗੀ ਕੁਆਲਿਟੀ ਦਾ ਏ ਗ੍ਰੇਡ ਸੋਲਰ ਪੰਪ ਲਵਾਉਣ ਵਾਸਤੇ ਤੁਸੀਂ ਸਾਡੇ ਨੰਬਰ ਅਠਾਨਵੇਂ ਇੱਕ ਪੰਤਾਲੀ ਸੱਤ ਬਾਰਾਂ ਗਿਆਰਾਂ ਤੇ ਸੰਪਰਕ ਕਰ ਸਕਦੇ ਹੋ। ਡਰਾਈਵ ਦੇ ਪੈਰਾਮੀਟਰ ਤੁਹਾਨੂੰ ਇੱਕ ਵਾਰ ਵਿਖਾਉਂਦੇ ਹਾਂ। ਇਸ ਵੇਲੇ ਇਸ ਪੰਪ ਨੂੰ ਆਪਾਂ ਚਾਲੀ ਫ੍ਰੀਕੁਐਂਸੀ ਤੇ ਹੋਲਡ ਕੀਤਾ। ਜੇ ਆਪਾਂ ਇਹਨੂੰ ਖੋਲ ਦਈਏ ਤਾਂ ਇਹਦੀ ਫ੍ਰੀਕੁਐਂਸੀ ਹੋਰ ਵੀ ਵੱਧ ਸਕਦੀ ਹੈ, ਪੰਤਾਲੀ ਛਿਆਲੀ ਤੱਕ ਇਹ ਜਾ ਸਕਦਾ ਇਸ ਟਾਈਮ, ਔਰ ਪੂਰੀ ਧੁੱਪ ਦੇ ਵਿੱਚ ਪੰਜਾਹ ਹਰਟਜ਼ ਤੇ ਇਹ ਚੱਲਦਾ। ਪਰ ਜਿਵੇਂ ਤੁਹਾਨੂੰ ਦੱਸਿਆ ਵੀ ਕੈਵਿਟੀ ਬਹਿ ਨਾ ਜਾਵੇ, ਇਸ ਕਰਕੇ ਇਹਨੂੰ ਚਾਲੀ ਤੇ ਹੋਲਡ ਕੀਤਾ ਗਿਆ। ਸੋਲਰ ਪੈਨਲਾਂ ਤੋਂ ਜਿਹੜੇ ਡੀਸੀ ਵੋਲਟੇਜ ਆਉਂਦੇ ਪਏ ਨੇ ਉਹ ਚਾਰ ਸੌ ਸੱਤ ਵੋਲਟ ਆਉਂਦੇ ਪਏ ਨੇ। ਇਹੋ ਜਿਹੇ ਮੌਸਮ ਦੇ ਵਿੱਚ ਵੀ ਚਾਰ ਸੌ ਸੱਤ ਵੋਲਟ ਡੀਸੀ ਦੇ ਆਉਂਦੇ ਪਏ ਨੇ। ਪੰਜ ਪੁਆਇੰਟ ਇੱਕ ਐਂਪੀਅਰ ਮੋਟਰ ਲੈਂਦੀ ਪਈ ਹੈ ਤੇ ਇੱਕ ਸੌ ਪਝੱਤਰ ਵੋਲਟ ਕੰਜ਼ਿਊਮ ਕਰਕੇ ਮੋਟਰ ਇਸ ਟਾਈਮ ਚੱਲਦੀ ਪਈ ਹੈ। ਤਿੰਨ ਹਾਰਸ ਪਾਵਰ ਦੀ ਮੋਟਰ ਏ, ਪੰਜ ਐਂਪੀਅਰਾਂ ਤੇ ਸਿਰਫ ਇੱਕ ਸੌ ਪਝੱਤਰ ਵੋਲਟ ਕੰਜ਼ਿਊਮ ਕਰਕੇ ਚਾਲੀ ਫ੍ਰੀਕੁਐਂਸੀ ਤੇ ਇਸ ਟਾਈਮ ਚੱਲਦੀ ਪਈ ਹੈ ਤੇ ਪਰਫਾਰਮੈਂਸ ਤੁਹਾਡੇ ਸਾਹਮਣੇ ਵੇ। ਇਹੋ ਜਿਹੇ ਮੌਸਮ ਦੇ ਵਿੱਚ ਵੀ ਪਰਫਾਰਮੈਂਸ ਜਿਹੜੀ ਹੈ ਬਾਕਮਾਲ ਹੈ। ਕ੍ਰੰਪਟਨ ਦੀ ਡਰਾਈਵ ਵਰਤੀ ਗਈ ਹੈ ਇੱਥੇ ਤੇ ਅਪੋਲੋ ਦਾ ਪ੍ਰੀ ਜੀਆਈ ਦਾ ਸਟਰਕਚਰ ਹੈ ਹੌਟ ਡਿਪ ਪੋਲ ਦੇ ਨਾਲ। ਆਈਐਸਆਈ ਮਾਰਕ ਇੱਥੇ ਜਿਹੜਾ ਇਹ ਲੋਹਾ ਵਰਤਿਆ ਗਿਆ। ਪੂਰੇ ਸੋਲਰ ਸਿਸਟਮ ਦੇ ਵਿੱਚ ਕੋਈ ਵੀ ਬੀ ਗ੍ਰੇਡ ਸੀ ਗ੍ਰੇਡ ਚੀਜ਼ ਅਸੀਂ ਨਹੀਂ ਵਰਤਦੇ, ਏ ਗ੍ਰੇਡ ਇਹਦੇ ਵਿੱਚ ਸਾਰਾ ਸਮਾਨ ਹੁੰਦਾ ਔਰ ਆਈਐਸਆਈ ਮਾਰਕ ਇਹਦੇ ਵਿੱਚ ਜਿਹੜਾ ਅਸੀਂ ਲੋਹਾ ਵਰਤਨੇ ਆ। ਪੰਪ ਦੀ ਪਰਫਾਰਮੈਂਸ ਤੁਹਾਡੇ ਸਾਹਮਣੇ ਵੇ। ਕੀ ਕਹਿਣਾ ਕਿਸਾਨ ਵੀਰ ਦਾ ਇਸ ਸਿਸਟਮ ਬਾਰੇ ਤੇ ਇਸ ਪੰਪ ਦੀ ਪਰਫਾਰਮੈਂਸ ਬਾਰੇ, ਵੱਡੇ ਭਾਜੀ ਗੁਰਜੀਤ ਸਿੰਘ ਨਾਲ ਹੋਈ ਗੱਲਬਾਤ ਸੁਣਾਉਂਦੇ ਆ। ਬਣੇ ਰਹੋ ਵੀਡੀਓ ਦੇ ਨਾਲ।
ਕਿਸਾਨ ਵੀਰੋ, ਸਾਹਮਣੇ ਫਰੇਮ ਦੇ ਵਿੱਚ ਜਿਹੜੇ ਤੁਹਾਨੂੰ ਨਜ਼ਰ ਆ ਰਹੇ ਨੇ ਬਾਈ ਮੇਰੇ ਨਾਲ ਨੇ ਸਰਦਾਰ ਜਸਵੀਰ ਸਿੰਘ ਤੇ ਉਹਨਾਂ ਦਾ ਬੇਟਾ ਸੀਸਨ ਸਿੰਘ। ਸੋ ਪਿੰਡ ਜਿਵੇਂ ਤੁਹਾਨੂੰ ਦੱਸਿਆ ਉਹਨਾਂ ਦਾ ਬਪਰੌਰ ਹੈ। ਆਪਾਂ ਉਹਨਾਂ ਨੂੰ ਪੰਪ ਚਾਲੂ ਕਰਕੇ ਦਿੱਤਾ। ਸੀਸਨ, ਤੂੰ ਨੌਜਵਾਨ ਮੁੰਡਾ ਵੀ ਤੇਰੇ ਤੋਂ ਸ਼ੁਰੂ ਕਰਦੇ ਆ, ਪਹਿਲਾਂ ਡੈਡੀ ਨੂੰ ਪੁੱਛਾਂਗੇ ਬਾਅਦ ਚ।
ਹਾਂਜੀ।
ਹੈਂ, ਠੀਕ ਹੈ, ਪਰਫਾਰਮੈਂਸ ਵਧੀਆ ਪੰਪ ਦੀ?
ਬਹੁਤ ਵਧੀਆ ਪਰਫੋਰਮੈਂਸ ਹੈ, ਹਾਲੇ ਬੱਦਲ ਛਾਏ ਹੋਏ ਨੇ ਤਾਂ ਵੀ ਮੋਟਰ ਚੱਲ ਰਹੀ, ਪੂਰਾ ਪਾਣੀ ਕੱਢਦੀ ਪਈ ਹੈ।
ਠੀਕ ਹੈ ਨਾ?
ਬਹੁਤ ਵਧੀਆ।
ਹਾਲਾਂਕਿ ਆਪਾਂ ਮੋਟਰ ਰੋਕਿਆ ਹੋਇਆ ਵੀ ਇਹ ਤੋਂ ਅੱਗੇ ਨਾ ਜਾਈ।
ਘੱਟ ਪਾਵਰ ਕੀਤੀ ਹੋਈ ਤਾਂ ਜੋ ਕੈਪਟੀ ਨਾ ਬਹਿ ਜਾਏ।
ਹਾਂ, ਤੇ ਬੱਦਲ ਨੇ ਜਿਵੇਂ ਨਾ, ਕੋਈ ਧੁੱਪ ਹੈ ਨਹੀਂ।
ਪਾਵਰ ਫੁੱਲ ਹੈ। ਬੱਦਲ ਵਿੱਚ ਚੱਲ ਰਿਹਾ। ਹਾਂਜੀ ਹਾਂਜੀ।
ਤੇ ਜਿਵੇਂ ਤੁਸੀਂ ਪਹਿਲਾਂ ਆਏ ਸੀ ਕਹੀ ਜਾ ਕੇ, ਤੁਸੀਂ ਕਿਹਾ ਸੀ ਪਿੱਛੇ ਨੂੰ ਕਰ ਦੇਵਾਂ ਪਾਣੀ, ਅੱਗੇ ਨਹੀਂ ਜਾਣਾ, ਹਨਾ?
ਹਾਂਜੀ, ਮੈਨੂੰ ਲੱਗਾ ਸੀ ਪਾਣੀ ਘੱਟ ਹੋਏਗਾ, ਪਰ ਪ੍ਰੈਸ਼ਰ ਉਮੀਦ ਤੋਂ ਜ਼ਿਆਦਾ ਸੀ।
ਪੂਰਾ ਪ੍ਰੈਸ਼ਰ ਆ ਗਿਆ ਤੇ ਬੱਦਲਾਂ ਦੇ ਵਿੱਚ ਪੂਰਾ ਪ੍ਰੈਸ਼ਰ। ਤੁਹਾਨੂੰ ਕਹਿ ਹੀ ਦਿੱਤਾ ਸੀਗਾ ਕਿ ਮੋਟਰ ਚੱਲ ਜੂਗੀ, ਆਰਾਮ ਨਾਲ ਚੱਲ ਜਾਣੀ ਹੈ।
ਹਾਂਜੀ।
ਸੋ ਕਮਾਲ ਇਹ ਐਕਸਲ 'ਚ ਕੁਆਲਿਟੀ ਦਾ ਹੁੰਦਾ, ਕੁਆਲਿਟੀ ਵਧੀਆ ਲੱਗੀ ਹੋਵੇ, ਵਧੀਆ ਮੋਟਰ ਲੱਗੀ ਹੈ, ਵਧੀਆ ਪੈਨਲ, ਤਾਂ ਫਿਰ ਪਰਫਾਰਮੈਂਸ ਆ ਹੀ ਜਾਂਦੀ ਹੈ, ਹਨਾ?
ਹਾਂਜੀ, ਸਹੀ ਹੈ।
ਜਸਵੀਰ ਜੀ, ਠੀਕ ਆ?
ਹਾਂਜੀ। ਹਾਂਜੀ, ਬਹੁਤ ਵਧੀਆ ਜੀ।
ਹੌਸਲਾ ਹੁਣ ਤਾਂ?
ਹਾਂਜੀ, ਹੋ ਜੀ।
ਤੇ ਕਦੇ ਡਰ ਤਾਂ ਨਹੀਂ ਲੱਗਿਆ ਮਨ 'ਚ ਵੀ ਪੈਸੇ ਪੂਸੇ ਲਾ ਰਹੇ ਆ ਕਿਤੇ ਨਾ ਹੀ ਚੱਲੇ?
ਨਹੀਂ ਨਹੀਂ ਨਹੀਂ, ਡਰ ਕਾਹਦਾ, ਸਗੋਂ ਵਧੀਆ ਹੋ ਗਿਆ। ਹੁਣ ਰੋਜ਼ ਦਾ ਸਾਡਾ ਤੇਲ ਪਾਣੀ ਤੋਂ ਬਚ ਗਿਆ ਅਸੀਂ।
ਕਿੰਨਾ ਕੁ ਲੱਗਦਾ ਸੀ ਤੇਲ ਤੁਹਾਡਾ ਡੀਜ਼ਲ
ਰੋਜ਼ ਪੰਜ ਛੇ ਸੌ ਦਾ ਰੋਜ਼ ਤੇਲ ਬਚ ਜਾਂਦਾ ਹਰ ਰੋਜ਼।
ਹਰ ਰੋਜ਼ ਦਾ? ਬੱਲੇ, ਪੰਜ ਛੇ ਸੌ ਰੁਪਏ ਦਾ ਹਰ ਰੋਜ਼ ਦਾ ਡੀਜ਼ਲ ਫੁਕਦਾ ਹੀ ਸੀ।
ਹਾਂਜੀ।
ਸਾਲ 'ਚ ਕਿੰਨਾ ਕੁ ਲਾ ਦਿੰਦੇ ਸੀ ਅੰਦਾਜ਼ਾ?
ਹਾਂ, ਤੁਸੀਂ ਲਾ ਲਓ ਫਿਰ ਇਹਨੂੰ ਮਹੀਨੇ ਦੇ ਵਿੱਚ ਗੇੜ ਲਓ, ਕਿੰਨਾ ਬਣ ਜਾਂਦਾ ਸੋ।
ਸੱਠ ਸੱਤਰ
ਆ ਨਹੀਂ ਚਲੋ
ਸੱਠ
ਹਜ਼ਾਰ ਰੁਪਇਆ ਲੱਗ ਹੀ ਜਾਂਦਾ।
ਪੰਜਾਹ ਸੱਠ ਤੋਂ ਸੱਤਰ ਹਜ਼ਾਰ ਲੱਗੀ ਜਾਂਦਾ ਤੁਹਾਡਾ।
ਸੱਤਰ ਹਜ਼ਾਰ।
ਲੱਗ ਜਾਂਦਾ ਜੀ।
ਠੀਕ ਠੀਕ ਠੀਕ। ਚਲੋ ਤੁਹਾਡਾ ਹੁਣ ਘੱਟੋ ਘੱਟ ਸੇਵ ਹੋਊਗਾ, ਹਨਾ?
ਹਾਂਜੀ।
ਹਾਂਜੀ,
ਤਿੰਨ ਕੁ ਸਾਲ 'ਚ ਲਗਭਗ ਤੁਹਾਡੇ ਪੈਸੇ ਪੂਰੇ ਹੋ ਜਾਣੇ ਆ।
ਕੰਪਲੀਟ ਹੋ ਜਾਣੀ।
ਹਾਂ ਚਲੋ, ਤੇ ਕਿਸਾਨ ਵੀਰੋ, ਮੇਰੇ ਨਾਲ ਸੀ ਬਾਈ ਕਿਸਾਨ ਜਿਹਨਾਂ ਦਾ ਆਪਾਂ ਸਿਸਟਮ ਲਾਇਆ। ਇਹਨਾਂ ਕੋਲੇ ਪਹਿਲਾਂ ਇਹ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਵਿੱਚ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ, ਆਹ ਵਾਲਾ ਇਹ ਇੰਜਨ ਰੱਖਿਆ ਸੀ ਇਹਨਾਂ ਨੇ। ਇਹ ਇੰਜਨ ਲਿਸਟਰ ਇੰਜਨ ਹੈ। ਲਿਸਟਰ ਇੰਜਨ ਜਦੋਂ ਚਲਾਉਂਦੇ ਸੀਗੇ ਇਹ, ਇਹ ਇਹਨਾਂ ਦੀ ਆਪਣੀ ਜ਼ੁਬਾਨੀ ਹੈ ਕਿ ਪੰਜ ਸੌ ਰੁਪਏ ਦਾ ਹਰ ਰੋਜ਼ ਦਾ ਸਾਡਾ ਡੀਜ਼ਲ ਖਾਈ ਜਾਂਦਾ ਸੀਗਾ। ਜੇ ਜ਼ਿਆਦਾ ਨਹੀਂ ਸਾਲ ਦੇ ਵਿੱਚ ਇਹ ਜੇ ਚਾਰ ਕੁ ਮਹੀਨੇ ਵੀ ਚਲਾਉਂਦੇ ਹੋਣ ਤਾਂ ਵੀ ਸੱਠ ਹਜ਼ਾਰ ਦਾ ਡੀਜ਼ਲ ਇਹਨਾਂ ਦਾ ਬਣਦਾ ਹੀ ਬਣਦਾ। ਸੋ ਹੁਣ ਸੋਲਰ ਦੀ ਮੋਟਰ ਜਿਹੜੀ ਲਾਉਣ ਦੇ ਨਾਲ ਇੱਕ ਤਾਂ ਇਹਦਾ ਡੀਜ਼ਲ ਬਚੂਗਾ, ਇੱਕ ਪੋਲਿਊਸ਼ਨ ਫਰੀ ਹੋਊਗਾ, ਦੂਜੀ ਗੱਲ ਜੇ ਸਾਡੀ ਜਿਹੜੀ ਗ੍ਰੀਨ ਐਨਰਜੀ ਉਹਨੂੰ ਇਹ ਯੂਜ਼ ਕਰਨਗੇ, ਤੇ ਜਿਹੜੀ ਪੋਲਿਊਟਡ ਐਨਰਜੀ ਅਸੀਂ ਉਹਨੂੰ ਕਹਿੰਦੇ ਹਾਂ, ਜਿਹੜਾ ਅਸੀਂ ਆਪਾਂ ਕੋਲਾ ਬਾਲ ਕੇ ਜਾਂ ਡੀਜ਼ਲ ਬਾਲ ਕੇ ਆਪਾਂ ਜੋ ਐਨਰਜੀ ਪੈਦਾ ਕਰਦੇ ਉਹਨੂੰ ਪੋਲਿਊਟਡ ਐਨਰਜੀ ਕਿਹਾ ਜਾਂਦਾ। ਸੋ ਗ੍ਰੀਨ ਐਨਰਜੀ ਦੇ ਰਾਹੀਂ ਇਹ ਕੁਦਰਤ ਦੇ ਨਾਲ ਜੁੜ ਕੇ ਆਪਣੇ ਖੇਤਾਂ ਨੂੰ ਸਿੰਚਾਈ ਕਰਨਗੇ ਤੇ ਫਸਲ ਪੈਦਾ ਕਰਨਗੇ। ਤੇ ਉਹ ਦੁਆ ਕਰਦੇ ਹਾਂ ਕਿ ਪਰਮਾਤਮਾ ਇਹਨਾਂ ਨੂੰ ਤਰੱਕੀਆਂ ਬਖਸ਼ੇ। ਸਾਰੇ ਕਿਸਾਨ ਵੀਰਾਂ, ਸਾਡੇ ਜਿੰਨੇ ਵੀ ਸਾਡੇ ਕਿਸਾਨ ਵੀਰ ਸਾਨੂੰ ਦੇਖ ਰਹੇ ਨੇ, ਤੁਸੀਂ ਸਾਰੇ ਖੁਸ਼ਹਾਲ ਹੋਵੋ, ਆਬਾਦ ਰਹੋ। ਇਹਦੇ 'ਚ ਹੀ ਸਾਡੀ ਤਰੱਕੀ ਹੈ ਤੇ ਤੁਹਾਡੀ ਤਰੱਕੀ ਹੈ, ਪੂਰੇ ਦੇਸ਼ ਦੀ ਤਰੱਕੀ ਹੈ। ਸ਼ੁਕਰੀਆ ਕਿਸਾਨ ਦੋਸਤੋ, ਬਹੁਤ ਮਿਹਰਬਾਨੀ। ਮਿਲਦੇ ਹਾਂ ਕਿਸੇ ਨਵੀਂ ਜਗ੍ਹਾ ਦੇ ਉੱਤੇ ਕਿਸੇ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਲਈ ਸਾਰੇ ਦੋਸਤ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ। ਵੈਸੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅੱਜ ਅਸੀਂ ਨੇ ਛੇ ਮੋਟਰਾਂ ਚਾਲੂ ਕਰਨੀਆਂ ਨੇ। ਪਹਿਲੀ ਮੋਟਰ ਚਾਲੂ ਆਪਾਂ ਇਹ ਕੀਤੀ ਹੈ, ਬਾਕੀਆਂ ਤੇ ਚੱਲੇ ਹਾਂ ਹੁਣ। ਸ਼ੁਕਰੀਆ ਜੀ।